ਇਹ ਗੱਲ ਕਰਦੇ ਆ ਸਾਬਕਾ ਜੇਲ੍ਹ ਮੰਤਰੀ, ਉਹ ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ। ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਆ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਡ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਇਹ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਡ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ। ਉਹਨਾਂ ਨੇ ਐਰਕਾਂ ਮਨ ਬਣਾ ਲਿਆ ਵੀ ਐਰਕਾਂ ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਕੰਮ ਕੀਤੇ ਆ ਪੰਜਾਬ ਲਈ, ਅਸੀਂ ਉਹਨਾਂ ਕੰਮਾਂ ਤੇ ਮੋਹਰ ਲਾਉਣੀ ਆ। ਅਸੀਂ ਐਰਕਾਂ ਆਮ ਆਦਮੀ ਪਾਰਟੀ ਨੂੰ ਡੇਰੇ ਬਾਬੇ ਨਾਨਕ 'ਚ ਲੈ ਕੇ ਆਉਣਾ ਤੇ ਅਸੀਂ ਡੇਰੇ ਬਾਬੇ ਨਾਨਕ ਦਾ ਵਿਕਾਸ ਚਾਹੁੰਦੇ ਆ। ਲੋਕ ਇੱਕ ਤਰਫੇ ਹੋਏ ਫਿਰਦੇ ਆ, ਭਾਵੇਂ ਕੋਈ ਅਕਾਲੀ ਦਲ ਨਾਲ, ਬੀਜੇਪੀ ਨਾਲ ਤੇ ਭਾਵੇਂ ਕੋਈ ਕਾਂਗਰਸ ਨਾਲ। ਉਹ ਹਰ ਬੰਦਾ ਮਨ ਬਣਾ ਕੇ ਬੈਠਾ ਵੀ ਐਰਕਾਂ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ।
ਇੱਕ ਆਖਰੀ ਸਵਾਲ।
ਇਹ ਗੱਲ ਕਰਦੇ ਆ ਸਾਬਕਾ ਜੇਲ੍ਹ ਮੰਤਰੀ, ਉਹ ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ। ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਆ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਡ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਇਹ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਡ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ। ਉਹਨਾਂ ਨੇ ਐਰਕਾਂ ਮਨ ਬਣਾ ਲਿਆ ਵੀ ਐਰਕਾਂ ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਕੰਮ ਕੀਤੇ ਆ ਪੰਜਾਬ ਲਈ, ਅਸੀਂ ਉਹਨਾਂ ਕੰਮਾਂ ਤੇ ਮੋਹਰ ਲਾਉਣੀ ਆ। ਅਸੀਂ ਐਰਕਾਂ ਆਮ ਆਦਮੀ ਪਾਰਟੀ ਨੂੰ ਡੇਰੇ ਬਾਬੇ ਨਾਨਕ 'ਚ ਲੈ ਕੇ ਆਉਣਾ ਤੇ ਅਸੀਂ ਡੇਰੇ ਬਾਬੇ ਨਾਨਕ ਦਾ ਵਿਕਾਸ ਚਾਹੁੰਦੇ ਆ। ਲੋਕ ਇੱਕ ਤਰਫੇ ਹੋਏ ਫਿਰਦੇ ਆ, ਭਾਵੇਂ ਕੋਈ ਅਕਾਲੀ ਦਲ ਨਾਲ, ਬੀਜੇਪੀ ਨਾਲ ਤੇ ਭਾਵੇਂ ਕੋਈ ਕਾਂਗਰਸ ਨਾਲ। ਉਹ ਹਰ ਬੰਦਾ ਮਨ ਬਣਾ ਕੇ ਬੈਠਾ ਵੀ ਐਰਕਾਂ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ।
ਇੱਕ ਆਖਰੀ ਸਵਾਲ।
ਇਹ ਗੱਲ ਕਰਦੇ ਆ ਸਾਬਕਾ ਜੇਲ੍ਹ ਮੰਤਰੀ, ਉਹ ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ। ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਆ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਡ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਇਹ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਡ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ। ਉਹਨਾਂ ਨੇ ਐਰਕਾਂ ਮਨ ਬਣਾ ਲਿਆ ਵੀ ਐਰਕਾਂ ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਕੰਮ ਕੀਤੇ ਆ ਪੰਜਾਬ ਲਈ, ਅਸੀਂ ਉਹਨਾਂ ਕੰਮਾਂ ਤੇ ਮੋਹਰ ਲਾਉਣੀ ਆ। ਅਸੀਂ ਐਰਕਾਂ ਆਮ ਆਦਮੀ ਪਾਰਟੀ ਨੂੰ ਡੇਰੇ ਬਾਬੇ ਨਾਨਕ 'ਚ ਲੈ ਕੇ ਆਉਣਾ ਤੇ ਅਸੀਂ ਡੇਰੇ ਬਾਬੇ ਨਾਨਕ ਦਾ ਵਿਕਾਸ ਚਾਹੁੰਦੇ ਆ। ਲੋਕ ਇੱਕ ਤਰਫੇ ਹੋਏ ਫਿਰਦੇ ਆ, ਭਾਵੇਂ ਕੋਈ ਅਕਾਲੀ ਦਲ ਨਾਲ, ਬੀਜੇਪੀ ਨਾਲ ਤੇ ਭਾਵੇਂ ਕੋਈ ਕਾਂਗਰਸ ਨਾਲ। ਉਹ ਹਰ ਬੰਦਾ ਮਨ ਬਣਾ ਕੇ ਬੈਠਾ ਵੀ ਐਰਕਾਂ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ।
ਇੱਕ ਆਖਰੀ ਸਵਾਲ।
ਇਹ ਗੱਲ ਕਰਦੇ ਆ ਸਾਬਕਾ ਜੇਲ੍ਹ ਮੰਤਰੀ, ਉਹ ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ। ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਆ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਡ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ।
ਇਹ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਟ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ। ਉਹਨਾਂ ਨੇ ਐਰਕਾਂ ਮਨ ਬਣਾ ਲਿਆ ਵੀ ਐਰਕਾਂ ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਕੰਮ ਕੀਤੇ ਆ ਪੰਜਾਬ ਲਈ, ਅਸੀਂ ਉਹਨਾਂ ਕੰਮਾਂ ਤੇ ਮੋਹਰ ਲਾਉਣੀ ਆ। ਅਸੀਂ ਐਰਕਾਂ ਆਮ ਆਦਮੀ ਪਾਰਟੀ ਨੂੰ ਡੇਰੇ ਬਾਬੇ ਨਾਨਕ 'ਚ ਲੈ ਕੇ ਆਉਣਾ ਤੇ ਅਸੀਂ ਡੇਰੇ ਬਾਬੇ ਨਾਨਕ ਦਾ ਵਿਕਾਸ ਚਾਹੁੰਦੇ ਆ। ਲੋਕ ਇੱਕ ਤਰਫੇ ਹੋਏ ਫਿਰਦੇ ਆ, ਭਾਵੇਂ ਕੋਈ ਅਕਾਲੀ ਦਲ ਨਾਲ, ਬੀਜੇਪੀ ਨਾਲ ਤੇ ਭਾਵੇਂ ਕੋਈ ਕਾਂਗਰਸ ਨਾਲ, ਉਹ ਹਰ ਬੰਦਾ ਮਨ ਬਣਾ ਕੇ ਬੈਠਾ ਵੀ ਐਰਕਾਂ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ।
ਇੱਕ ਆਖਰੀ ਸਵਾਲ।